ਉਹਨਾਂ ਦਾ ਬਿਆਨ ਸੁਣਿਆ, ਉਹਨਾਂ ਨੇ ਇਸ਼ਤਿਹਾਰ ਕੱਢਿਆ captain ਸਾਹਿਬ ਨੇ, ਜਿਹਦੇ ਇਸ਼ਤਿਹਾਰ ਵਿੱਚ ਉਹਨਾਂ ਛਾਪਿਆ ਤੇ ਝੂਠ ਦੀ ਪੰਡ ਛਾਪੀ ਹੈ ਉਹਨਾਂ ਨੇ। ਮੈਂ ਹੈਰਾਨ ਹਾਂ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। captain ਸਾਹਿਬ ਨੇ ਅੱਜ ਇਸ਼ਤਿਹਾਰ ਤੇ ਆਪਣੀ ਫੋਟੋ ਲਾ ਕੇ ਇਸ਼ਤਿਹਾਰ 'ਚ ਲਿਖਿਆ ਕਿ ਮੈਂ ਪੰਜਾਬ ਨਸ਼ਾ ਖਤਮ ਕਰ ਦਿੱਤਾ, ਮੈਂ 1,80,000 ਨੌਕਰੀਆਂ ਦੇ ਦਿੱਤੀਆਂ, ਮੈਂ ਇੰਡਸਟਰੀ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਦੀ ਲਿਆਂਦੀ, ਮੈਂ ਪਤਾ ਨਹੀਂ ਕਿੰਨੇ ਲੱਖ ਬੱਚਿਆਂ ਨੂੰ ਨਵੀਂ ਸਕੂਲ ਦੀ ਭਰਤੀ ਕਰ ਦਿੱਤੀ। ਇੰਨਾ ਝੂਠ, ਡੱਕਾ ਤੋੜਿਆ ਨਹੀਂ, ਕੰਮ ਕੀਤਾ ਨਹੀਂ, ਪੰਜਾਬ 'ਚ ਆਉਂਦੇ ਹੀ ਨਹੀਂ। ਐ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਚਾਹੀਦਾ?
ਹੈ। ਇਹ ਸਾਰੀ ਰਿਪੋਰਟ 10 ਜਨਪਥ 'ਚ ਕਾਂਗਰਸ ਭਵਨ 'ਚ ਬਣ ਕੇ ਖਹਿਰਾ ਸਾਹਿਬ ਦੇ ਨਾਲ ਮਸਾਲੇ ਨਾਲ ਇਹ ਤਿਆਰ ਹੋਈ ਹੈ। ਇਹ ਐਵੇਂ ਫਜ਼ੂਲ 'ਚ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਨਾ ਕਰਨ। ਵੋਟ ਇਹ ਪਾਉਂਦੇ ਰਾਸ਼ਟਰਪਤੀ ਦੀ ਕਾਂਗਰਸ ਨਾਲ। ਹੁਣ ਕੁਰਸੀ ਖਸਣ ਤੋਂ ਪਹਿਲਾਂ ਖਹਿਰਾ ਸਾਹਿਬ ਕੀ ਕਹਿੰਦੇ ਸੀ ਕਿ ਕਾਂਗਰਸ ਨਾਲ ਸਮਝੌਤਾ ਹੋਣਾ ਚਾਹੀਦਾ, ਫੁਲਕਾ ਸਾਹਿਬ ਨੇ ਵਿਰੋਧ ਕੀਤਾ, ਤੇ ਹੁਣ ਜਦ ਕੁਰਸੀ ਲੰਘ ਗਈ ਤਾਂ ਆਵਾਜ਼ ਬਦਲਦੀ ਹੈ। ਇਹ ਲੋਕਾਂ ਤੋਂ ਬਚਣ ਦੀ ਲੋੜ ਆ, ਸੱਚ ਦੀ ਰਿਪੋਰਟ।
ਸਰ, ਇੱਕ ਖਹਿਰਾ ਸਾਹਿਬ ਦੀ ਜਿਹੜੀ ਮੀਟਿੰਗ ਵੀ ਬੜੀ ਚੱਲ।
ਮਹਾਰਾਜ ਜੀ, ਪਹਿਲਾਂ ਤਾਂ ਹੋਇਆ ਨਹੀਂ। 90,000 ਕਰੋੜ ਕਿਹਾ ਸੀ, 4000 ਕਰੋੜ ਕਿਸਾਨਾਂ ਫੀਸ ਲਾ ਕੇ, ਆਰਡੀਐਫ ਲਾ ਕੇ, ਮੰਡੀ ਫੀਸ ਲਾ ਕੇ, ਉਹ ਤਾਂ ਕਿਸਾਨਾਂ ਨੂੰ ਮੋੜਿਆ ਨਹੀਂ।
ਰਿਪੋਰਟਰ ਹੂੰ ਭਾਈ।
900 ਕਰੋੜ ਕਿਸਾਨਾਂ ਦੇ ਆਪਣਾ ਗੰਨੇ ਦੇ ਕਿਸਾਨਾਂ ਦਾ ਬਕਾਇਆ ਉਹ ਮਿਲਦਾ ਨਹੀਂ, ਕਿਸਾਨ ਖੁਦਕੁਸ਼ੀ ਕਰ ਰਿਹਾ। ਮੈਂ ਝੂਠ ਬੋਲਣ ਦਾ ਕੀ ਇਹਨਾਂ ਦਾ ਫਾਇਦਾ?